ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਭਰਾ ਦੇ ਵਿੱਚ ਅੱਜ ਪੰਦਰਵਾੜਾ ਮੀਟਿੰਗ ਜਿਹੜੀ ਆ ਉਹ ਲੱਗੀ ਆ। ਇਸ ਮੀਟਿੰਗ ਦੇ ਵਿੱਚ ਜਿਹੜਾ ਪੰਦਰਾਂ ਅਗਸਤ ਨੂੰ ਅਧੂਰੀ ਆਜ਼ਾਦੀ ਕਹਿ ਲਓ, ਉਜਾੜਾ ਦਿਵਸ ਕਹਿ ਲਓ, ਉਹ ਮਨਾਇਆ ਜੋ ਜਾ ਰਿਹਾ ਵਾ ਕਿਸਾਨਾਂ ਮਜ਼ਦੂਰਾਂ ਵੱਲੋਂ ਪੂਰੇ ਦੇਸ਼ ਦੇ ਵਿੱਚ, ਕਿਉਂਕਿ ਇਸ ਟਾਈਮ ਤੇ ਅੰਦੋਲਨਾਂ ਵੱਲੇ ਪਾਸੇ ਕੇਂਦਰ ਸਰਕਾਰ ਪਿੱਠ ਕਰਕੇ ਬੈਠੀ ਆ। ਕੋਰਟਾਂ ਦੀਆਂ ਹਦਾਇਤਾਂ ਜਿਹੜੀਆਂ, ਇੱਕ ਕੋਰਟ ਕੁਝ ਕਰ ਰਹੀ ਆ ਤੇ ਦੂਜੀ ਕੋਰਟ ਕੁਝ ਕਰ ਰਹੀ ਆ। ਉਹਦੇ ਤੇ ਹੁਣ ਲੋਕਾਂ ਦੀ ਕਚਹਿਰੀ ਦੇ ਵਿੱਚ ਕੇਸ ਰੱਖਿਆ ਵਾ। ਜਿਹੜੇ ਇਸ ਟਾਈਮ ਤੇ ਫੌਜਦਾਰੀ ਕਾਨੂੰਨ ਲੈ ਕੇ ਆਏ ਆ, ਉਹ ਬਹੁਤ ਘਾਤਕ ਨੇ। ਹਰੇਕ ਦੇ ਉਹ ਹੱਕ ਮਾਰਦੇ ਨੇ। ਬਗੈਰ ਕਿਸੇ ਗੱਲ ਤੋਂ ਬੰਦਾ ਜੇਲ੍ਹ 'ਚ ਸੁੱਟ ਕੇ ਉਹਨੂੰ ਜੇਲ੍ਹ ਦੇ ਵਿੱਚ ਹੀ ਸੜਦਾ ਰਹਿਣ ਵਾਸਤੇ ਇਹ ਕਾਨੂੰਨ ਬਣਾਏ ਗਏ ਆ। ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਸਾੜਨ ਵਾਸਤੇ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਹਿਸੀਲ ਹੈੱਡਕੁਆਟਰਾਂ ਤੇ, ਵੱਡਿਆਂ ਕਸਬਿਆਂ ਦੇ ਵਿੱਚ ਟਰੈਕਟਰ ਮਾਰਚ ਕਰਕੇ ਆਪੋ ਆਪਣੇ ਇਲਾਕਿਆਂ ਦੇ ਵਿੱਚ ਉਹਨਾਂ ਕਾਨੂੰਨਾਂ ਦੀਆਂ ਕਾਪੀਆਂ ਫੂਕ ਕੇ ਇਹ ਸੁਨੇਹਾ ਦੇਵਾਂਗੇ ਵੀ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੇ ਨਾਲ ਧੱਕਾ, ਜ਼ਬਰ ਇਹ ਕਦੀ ਵੀ ਬਰਦਾਸ਼ਤ ਨਹੀਂ ਹੋਊਗਾ, ਕਿਉਂਕਿ ਜਿਹੜੀਆਂ ਨੀਤੀਆਂ ਲੈ ਕੇ ਕੇਂਦਰ ਸਰਕਾਰ ਆ ਰਹੀ ਆ, ਉਹਨਾਂ ਨੀਤੀਆਂ ਨੂੰ ਪਹਿਲਾਂ ਮਨਮੋਹਨ ਸਿੰਘ ਸਰਕਾਰ ਨੇ, ਵਾਜਪਾਈ ਸਰਕਾਰ ਨੇ ਵੀ ਜਾਇਜ਼ ਠਹਿਰਾਉਂਦਿਆਂ ਹੋਇਆਂ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸੀ। ਇਹ ਨੀਤੀਆਂ ਭਾਰਤ ਦੇ ਭਾਈਚਾਰਾ ਨੂੰ ਤੋੜਦੀਆਂ ਵਾ, ਕਿਰਤੀਆਂ ਕਾਮਿਆਂ ਦੀ ਕਿਰਤ ਦੇ ਉੱਤੇ ਡਾਕਾ ਵਾ। ਐਮਐਸਪੀ ਗਰੰਟਰ ਦਾ ਕਾਨੂੰਨ ਬਗਾਏ ਬਣਾਏ ਤੋਂ ਬਗੈਰ ਸਰਨਾ ਨਹੀਂ। ਦੋ ਸੌ ਦਿਨ ਮਨਰੇਗਾ ਤੇ ਸੱਤ ਸੌ ਰੁਪਈਆ ਦਿਹਾੜੀ ਔਰ ਦਸ ਹਜ਼ਾਰ ਰੁਪਈਆ ਬੁਢੇਪਾ ਪੈਨਸ਼ਨ ਕਾਨੂੰਨੀ ਕੁਦਰ ਅਧਿਕਾਰ ਵਾ, ਤੇ ਇੱਕ ਵਾਰਾਂ ਸਮੁੱਚਾ ਕਰਜ਼ਾ ਕਿਰਤੀਆਂ ਕਾਮਿਆਂ ਦਾ ਖਤਮ ਕਰਨਾ। ਆ ਮੀਟਰ ਮੂਟਰ ਜਿਹੜੇ ਲਈ ਫਿਰਦੇ ਆ ਚਿੱਪਾਂ ਵਾਲੇ, ਇਹ ਸਾਰਾ ਕੁਝ ਵਾਪਸ ਲੈ ਕੇ ਜਾਣਾ ਪਊ ਸਰਕਾਰਾਂ ਨੂੰ। ਲੋਕਾਂ ਨੂੰ ਅਪੀਲ ਆ, ਆਓ ਰਲ ਮਿਲ ਕੇ ਇਕੱਠੇ ਹੋਈਏ। ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ ਇਹੋ ਜਿਹੇ। ਤਕੜੇ ਹੋ ਜਾਓ, ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਲੋਕ ਜਿੱਤਣਗੇ ਔਰ ਕਾਰਪੋਰੇਟੀ ਦਲਾਲ ਹਰ ਹਾਲ ਦੇ ਵਿੱਚ ਹਾਰਨਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।